ਉਨ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਮ ਦੇ ਸਕਦੇ ਹੋ ਜਿਹਨੂੰ ਸ਼ਾਈ ਆਪਸ ਕਹਿੰਦੇ ਧੀਰੇ ਧੀਰੇ ਇਦਾਂ ਦੇ ਨਰੇਟਿਵ ਕ੍ਰੀਏਟ ਹੋਣ ਕਿ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ ਜਨਰਲ ਪਬਲਿਕ ਦੇ ਦਿਮਾਗ 'ਚ ਆਏ ਕਿਉਂਕਿ ਸੋਸ਼ਲ ਮੀਡੀਆ ਇਸ ਸਮਥਿੰਗ ਵਿਚ एवरीवन ਸੀ ਫੇਸਬੁੱਕ ਯੂਜ਼ਰਸ ਕਿੰਨੇ ਹਨ ਟਵਿੱਟਰ ਯੂਜ਼ਰਸ ਕਿੰਨੇ ਹਨ ਇੰਸਟਾਗ੍ਰਾਮ ਯੂਜ਼ਰਸ ਕਿੰਨੇ ਹਨ ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ ਦੋ ਵਾਰ ਦੇਖ ਰਹੇ ਹੋ ਚਾਰ ਵਾਰ ਦੇਖ ਰਹੇ ਹੋ ਤੇ ਕੁਝ ਨਾ ਕੁਛ ਤਾਂ ਦਿਮਾਗ ਚਾਹੇਗਾ ਕਿ ਜਿਹੜਾ ਉਹਨਾਂ ਨੇ ਨੈਰੇਟਿਵ ਸੈੱਟ ਕਰਨਾ ਹੈ ਉਹ ਨੈਰੇਟਿਵ ਸੈੱਟ ਕਰਨ 'ਚ ਕਾਮਯਾਬ ਹੋ ਜਾਂਦੇ ਨੇ ਕਈ ਵਾਰ ਐਸਾ ਇਮਪ੍ਰੈਸ਼ਨ ਦਿਆ ਜਾ ਰਹਾ ਹੈ ਕਿ ਚੀਜ਼ਾਂ ਠੀਕ ਨਹੀਂ ਹੈ ਜੋ ਕਿ ਬਿਲਕੁਲ ਕਰਤਾ ਹੈ ਸਾਈਬਰ ਪੈਟਰੋਲਿੰਗ ਜਿਹੜੀ ਹੈ ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ ਡਿਸਟ੍ਰਿਕਟ ਪੁਲਿਸਿਸ ਵੀ ਤੇ ਲੁਗਾਨਾ ਪੁਲਿਸ ਵੀ ਕਰ ਰਹੀ ਹੈ ਐਂਡ ਵੀ ਸ਼ੀਲਡ ਦ ਜਨਰਲ ਪਬਲਿਕ ਜਿੰਨਾ ਸ਼ੀਲਡ ਹੋ ਸਕਦਾ ਹੈ ਆਪਾਂ ਸ਼ੀਲਡ ਕਰਦੇ ਹਾਂ ਜਨਰਲ ਪਬਲਿਕ ਨੂੰ ਇਸ ਪ੍ਰੋਪਾਗੈਂਡਾ ਤੋਂ ਬਚਣ ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਅਰਸ਼ਦੀਪ ਸਿੰਘ ਸੈਣੀ ਹੈ ਇਟਸ ਅ ਬਾਰਡਰ ਸਟੇਟ ਪ੍ਰੋਗਰੈਸਿਵ ਸਟੇਟ ਹੈ ਸੈਲੀਬ੍ਰੇਟਿਡ ਸਟੇਟ ਹੈ ਪਾਸਟ ਕੁਝ ਟਾਈਮ ਲਈ ਟਰਬੂਲੈਂਟ ਵੀ ਰਿਹਾ ਹੈ ਟਾਈਮ ਟੂ ਟਾਈਮ ਇਦਾਂ ਦੇ ਐਕਟਰਸ ਕਈ ਉਹ ਸਟੇਟ ਏਜੰਸੀਜ਼ ਹੋ ਇਨਸਾਈਡਰਸ ਹੋ ਜਾਂ ਆਊਟਸਾਈਡਰਸ ਹੋ ਕੁਝ ਨਾ ਕੁਝ ਕੁਝ ਨਾ ਕੁਝ ਕਰਦੇ ਰਹਿੰਦੇ ਆ ਕਿ ਹਾਰਮਨੀ ਕਮਨਲ ਹਾਰਮਨੀ ਜਿਹੜੀ ਹੈ ਉਹ ਡਿਸਟਰਪਟ ਹੋਏ ਲੋਕਾਂ ਦੇ ਜ਼ਿਹਨ ਚ ਪਰਸੈਪਸ਼ਨ ਚ ਇੱਕ ਫੇਕ ਨੈਰੇਟਿਵ ਇਹ ਤਿਆਰ ਹੋਏ ਤੇ ਸਬਟਾਜ ਕੀਤਾ ਜਾਵੇ ਜਿਹੜਾ ਹਾਰਡ ਵੰਡ ਪੀਸ ਹੁਣ ਐਕਟਰਸ ਜਿਹੜੇ ਹਨ ਬੋਥ ਇਨਸਾਈਡ ਐਂਡ ਆਊਟਸਾਈਡ ਆਕੀਚ ਇਸ ਯੂਜ਼ ਕਰਦੇ ਪਹਿਲਾਂ ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ ਉਹ ਵੀ ਅਕ੍ਰੋਸ ਦਾ ਬਾਰਡਰ ਵੀ ਆਉਂਦੀ ਸੀਗੀ ਅੰਦਰੋਂ ਵੀ ਆਉਂਦੀ ਸੀਗੀ ਹਿੰਡਰਲੈਂਡ ਤੋਂ ਵੀ ਵੈਪਨਸ ਹੁੰਦੇ ਹੁਣ ਵੈਪਨਸ ਜਿਹੜੇ ਆ ਰਹੇ ਨਾਰਕੋ 테ਰਰਿਜ਼ਮ ਜਿਹੜਾ ਹੋ ਰਿਹਾ ਉਹ ਭਾਰੋਂ ਵੀ ਹੋ ਰਿਹਾ ਹੈ ਅੰਦਰੋਂ ਵੀ ਹੋ ਰਿਹਾ ਹੈ ਰਿਕਰੂਟਮੈਂਟ ਆਫ ਫੁੱਟ ਸੋਲਜਰ ਐਟ ਸੈਟਰਾ ਤੁਸੀਂ ਦੇਖ ਹੀ ਲੇ ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਮ ਦੇ ਸਕਦੇ ਹੋ ਜਿਹਨੂੰ ਸਾਈ ਆਪਸ ਕਹਿੰਦੇ ਆ ਸਾਈ ਆਪਸ ਇੱਕ ਇਹ ਮਿਲਟਰੀ ਦੇ ਇੱਕ ਟਰਮ ਹੈ ਸਾਈ ਆਪਸ ਇੱਥੇ ਸੋਸ਼ਲ ਮੀਡੀਆ ਦਾ ਯੂਜ਼ ਕਾਫੀ ਕੀਤਾ ਜਾ ਰਿਹਾ ਹੈ ਤੇ ਯੂਜ਼ ਕਿਵੇਂ ਕੀਤਾ ਜਾ ਰਿਹਾ ਹੈ ਕਿ ਧੀਰੇ ਧੀਰੇ ਇਦਾਂ ਦੇ ਨਰੇਟਿਵ ਕ੍ਰੀਏਟ ਹੋਣ आ, एक एक कुछ कुछ कि ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ ਜਨਰਲ ਪਬਲਿਕ ਦੇ ਦਿਮਾਗ 'ਚ ਆਏ ਕਿਉਂਕਿ سوشل میڈیا ਇਸ ਸਮਥਿੰਗ ਵਿਚ एवरीवन ਸੀ ਫੇਸਬੁਕ ਯੂਜ਼ਰਸ ਕਿੰਨੇ ਹਨ ਟਵਿੱਟਰ ਯੂਜ਼ਰਸ ਕਿੰਨੇ ਹਨ ਇੰਸਟਾਗ੍ਰਾਮ ਯੂਜ਼ਰਸ ਕਿੰਨੇ ਹਨ ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ ਦੋ ਵਾਰ ਦੇਖ ਰਹੇ ਹੋ ਚਾਰ ਵਾਰ ਦੇਖ ਰਹੇ ਹੋ ਤੇ ਕੁਝ ਨਾ ਕੁਛ ਤਾਂ ਦਿਮਾਗ ਜਾਏਗਾ ਜਿਹੜਾ ਉਹਨਾਂ ਨੇ ਨੈਰੇਟਿਵ ਸੈੱਟ ਕਰਨਾ ਹੈ ਉਹ ਨੈਰੇਟਿਵ ਸੈੱਟ ਕਰਨ 'ਚ ਕਾਮਯਾਬ ਹੋ ਜਾਂਦੇ ਕਈ ਵਾਰ ਤੇ ਇਹ ਇਮਪ੍ਰੈਸ਼ਨ ਦਿੱਤਾ ਜਾ ਰਿਹਾ ਹੈ ਐਸਾ ਇਮਪ੍ਰੈਸ਼ਨ دیا ਜਾ ਰਿਹਾ ਹੈ ਕਿ ਚੀਜ਼ਾਂ ਠੀਕ ਨਹੀਂ ਹੈ ਜੋ ਕਿ ਬਿਲਕੁਲ ਕਰਤਾ ਹੈ ਪੰਜਾਬ ਪੁਲਿਸ ਇਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਫਰ ਵੈਰੀ ਐਕਟਿਵ ਔਰ ਇਸ サイबर स्पेस ਨੂੰ ਡੋਮিনেਟ ਕਰਕੇ ਰੱਖਦੀ ਹੈ बिकॉज ਆਫ ਦ ਸੈਂਸਿਟੀਵਿਟੀ ਐਂਡ बिकॉज ਬੀਇੰਗ ਅ ਬਾਰਡਰ ਸਟੇਟ ਸਾਈਬਰ ਪੈਟ੍ਰੋਲਿੰਗ ਜਿਹੜੀ ਹੈ ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ ਡਿਸਟ੍ਰਿਕਟ ਪੁਲਿਸ ਵੀ ਤੇ ਲੁਗਾਨਾ ਪੁਲਿਸ ਵੀ ਕਰ ਰਹੀ ਹੈ ਜੀ ਐਂਡ ਵੀ ਸ਼ੀਲਡ ਦ ਜਨਰਲ ਪਬਲਿਕ ਜਿੰਨਾ ਸ਼ੀਲਡ ਹੋ ਸਕਦਾ ਹੈ ਆਪਾਂ ਸ਼ੀਲਡ ਕਰਦੇ ਆਂ ਜਨਰਲ ਪਬਲਿਕ ਨੂੰ ਇਸ ਪ੍ਰੋਪਗੈਂਡਾ ਤੋਂ ਬਚਨ ਲਈ ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਅਸ਼ਦੀਪ ਸਿੰਘ ਸੈਣੀ ਹੈ ਹੁਣ ਦੇਖੋ ਟਵਿੱਟਰ ਹੈਂਡਲ ਇਹ ਚਲਾ ਰਹੇ ਆ ਜੀ 6-7 ਸਾਲ ਤੋਂ ਚਲਾ ਰਹੇ ਆ 15000 ਜਿਹੜੇ ਯੂਜ਼ਰ ਨੇ 13000 ਹੁਣ ਅਗਰ ਤੁਸੀਂ ਐਨਲਾਈਜ਼ ਕਰੋ ਆਰਾਮ ਨਾਲ ਜਿਹੜੇ ਸਾਡੇ ਐਕਸਪਰਟਸ ਐ ਸੋਸ਼ਲ ਮੀਡੀਆ ਸੈਲ ਦੇ ਸਾਈਬਰ ਸੈਲ ਦੇ ਐਕਸਪਰਟਸ ਐ ਸਾਡੇ ਆਪਣੇ ਮੁਲਾਜ਼ਮ ਜਦੋਂ ਐਨਲਾਈਜ਼ ਕਰਦੇ ਇਹਨੂੰ ਤੇ ਇੱਕ ਨਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ that all is not well ਉਹ ਨਰੇਟਿਵ ਲੋਕਾਂ ਦੇ ਦਿਮਾਗ 'ਚ ਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਿਹਾ ਹੈ ਤੇ ਕਾਫੀ ਕੁਝ ਨਿਕਲ ਕੇ ਆਇਆ ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ। ਬੇਸਿਕ ਮੋਟਿਵੇ ਹੈ ਕਿ ਇੱਕ ਇੱਕ ਪਹਿਲਾਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰੋ ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ ਫਿਰ ਉਹਦਾ ਰਿਐਕਸ਼ਨ ਦੇਖੋ। ਠੀਕ ਹੈ ਜੀ ਐਂਡ ਇਹ ਕਰਦੇ ਹੀ ਹੈ। काफी पढ़ा लिखा बनता well है वेल रेड है तो ट्विटर अकाउंट तुसी देखो किस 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 तरह की देख रहे हो ना तुसी? किस किस तरह की पोस्ट पाई जा रही हैं नीचे कमेंट्स आ रहे हैं सो दिस इज वी नीड टू बीयर ऑफ सच पीपल स्टेट एक्टर है ये पीछे कौन है वो भी अपन जल्दी पता लगा लेंगे कि किस किस इशारे पर काम कर रहे हैं ਤੇ ਇਹਨੂੰ ਆਪਾਂ ਫੜਿਆ ਜੀ ਤੇ ਬੀ ਐਨ ਐਸ ਤੇ ਆਈ ਟੀ ਐਕਟ ਦੇ ਅਧੀਨ ਪਰਚਾ ਦਿੱਤਾ ਆਫਰ ਵਾਸ ਰਜਿਸਟਰਡ ਹੋਰ ਇਨਵੈਸਟੀਗੇਸ਼ਨ ਜਾਰੀ ਹੈ ਕੀ ਇਜ਼ ਅ ਇੰਟention ਕੀ ਹੈ ਇਹ ਸਭ ਕਰਨ ਲਈ ਤੇ ਇਹਦੇ ਕਿੰਨੇ ਪੋਸੀਬਲ ਲਿੰਕਸ ਹੋ ਸਕਦੇ ਹਨ ਰੈਡੀਕਲਸ ਨਾਲ ਇੱਕ ਕਾਫੀ ਇੰਪੋਰਟੈਂਟ ਜੀਜ਼ ਹੈ ਥਿਸ ਇਸ ਨਾਟ ਸਮਥਿੰਗ ਵਿਚ ਇਜ਼ ਬੇਸਿਕ ਕਿ ਕ੍ਰਾਈਮ ਹੋ ਗਿਆ ਜੀ ਆਪਾਂ ਬੀਸੀ ਕਰ ਰਹੇ ਜੀ ਦੋ ਵੈਪਨ ਫੜ ਲੈ ਚਾਰ ਫੜ ਲੈ ਇਹ ਕਰ ਲਿਆ ਇਸ ਨੋਟ ਬੈਟਰ देयर इज समथिंग ਮੋਰ ਟੂ ਇਟ ਜਿਵੇਂ ਆਹ ਦੇਖੋ ਜੀ ਇਹ ਨੇ ਪੋਸਟ ਪਾਈ ਹੈ ਸਾਡੇ ਗੁਰੂਆਂ ਨੂੰ ਮੁਸਲਮ ਕਿੰਗਸ ਨਾਲ ਇਕੁਇਟ ਕਰ ਰਹੇ ਜੀ ਡਾਇਰੈਕਟ ਕੁਝ ਨਹੀਂ ਪਾ ਰਹੇ ਦੇਖੋ ਜੋ ਪੜੇ ਲਿਖੇ ਬੰਦੇ ਹੈ ਉਹ ਡਾਇਰੈਕਟ ਨਹੀਂ ਹੈ ਉਹਨਾਂ ਨੇ ਇਨਡਾਇਰੈਕਟਲੀ ਇੱਕੀ ਚੀਜ਼ ਦਸ ਤਰੀਕੇ ਨਾਲ ਪਾਣੀ ਹੈ ਕਿ ਬੰਦੇ ਦੇ ਸਬਕੌਨਸ਼ੀਅਸ ਮਾਈਂਡ ਚ ਉਹ ਚੀਜ਼ ਬਸ ਜਾਏ ਫਿਰ ਅਗੇਨ ਹਿੰਦੂ ਹਿੰਦੂ ਮੁਸਲਮਸ ਇੰਡੀਅਨ ਸੈਂਟੀਮੈਂਟਸ ਆਫ ਮੁਸਲਮਸ ਹਿੰਦੂ ਡਾਕਟਰਸ ਦੇ ਬਾਰੇ ਗੱਲ ਕਰ ਰਿਹਾ ਹੈ ਫਿਰ ਕਨਵਰਜੈਂਸ ਨੂੰ ਕਨਵਰਜੈਂਸ ਨੂੰ ਡਰੱਗਸ ਤੇ ਕੈਂਸਰ ਨਾਲ ਇਕੁਏਟ ਕਰ ਰਿਹਾ ਹੈ ਅਗਰ ਕਨਵਰਜੈਂਸ ਨੂੰ ਡਰੱਗਸ ਐਂਡ ਕਨਵਰਜੈਂਸ ਨਾਲ ਇਕੁਏਟ ਕਰ ਰਿਹਾ ਹੈ ਦੈਨ again he is talking about indian muslims fir <laughs> specifically apan kyon onu padya hai ki eh kenda ji ludhiana city da demography change ho gayi hai tonu lag raha hai demography change ho gayi hai demography ki population composition hi change ho gayi hai hun eh cheez banda 10 bar alag alag angles ton paaye te tode dimag vich bijay jaoge कि डेमोग्राफी चेंज हो गई है कि एक पर्टिकुलर कम्युनिटी जी है वो बाहरों आगे बसती जा रही है बसती जा रही है ही इज गॉट नो बिजनेस टू डू इट सो ये एक वेल प्लैंड प्रोपागेंडा है जोड़ा आप खत्म करना एंड वी आर कमिटेड टू फिनिश ऑफ दिस प्रोपागेंडा

that is a thing which is important ਸਰ ਹੋਲੀ ਕੋਈ ਦਾਅਮ ਨਹੀਂ ਹੈ ਕਿਉਂਕਿ ਹੋਲੀ ਕਾਪੀ ਦੇ ਦੇਖੀ ਜੀ ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈ ਟੈਕਨੀਕਲ ਇਨਵੈਸਟੀਗੇਸ਼ਨ ਚ ਇੱਕ ਇੱਕ ਜਿਹੜਾ ਯੂਜ਼ਰ ਹੈ ਉਹਦਾ ਕੀ ਕੰਟੈਂਟ ਹੈ ਇੰਟੈਂਟ ਕੀ ਹੈ ਕਿੰਨੀ ਉਹਦੀ ਰੀਚ ਹੈ ਉਹ ਚਾਹ ਕੀ ਰਿਹਾ ਹੈ ਜਦ ਤੁਸੀਂ ਇੱਕ ਆਥਰ ਬਾਰੇ ਕੋਈ ਕਿਤਾਬ ਪੜੋਗੇ ਤੁਸੀਂ 10 ਪੇਜ ਅਗਰ ਪਹਿਲੇ ਦੇ ਪੜ ਲਓ ਤੁਹਾਨੂੰ ਪਤਾ ਲੱਗ ਜਾਂਦਾ ਕਿ ਆਥਰ ਦਾ ਮਾਈਂਡਸੈਟ ਕੀ ਹੈ The same mindset हर एक, uh, user पर, तो सेम माइंडसैट अपना हरेक यूजर इट टेक टाइम बट वील गेट इन टू बॉटम ऑफ इट एंड वील प्रोटेक्ट अवर सोसाइटी अवर स्टेट फ्रॉम सच प्रोपरगंडा नहीं हूं हाल तक तो ता सामने नहीं आया है बट सडनली ही हैज सम बैकिंग ਕੋਈ ਰੈਡੀਕਲ ਆਰਗੇਨਾਈਜੇਸ਼ਨ ਦੇ ਨਾਲ ਹੈਗਾ ਕਨੈਕਟ ਜਾਂ ਕਰਾਸ ਬਾਰਡਰ ਲਿੰਕ ਤੇ ਜਾਂ ਨਹੀਂ ਨਹੀਂ ਇਹ ਇਹ ਹਰ ਕਿਸੇ ਨਾਲ ਲਿੰਕ ਸ ਹੈ ਹਰੇਕ ਤਰ੍ਹਾਂ ਨੂੰ ਟਾਰਗੇਟ ਕੀਤਾ ਗਿਆ ਕੋਈ ਸਿੰਗਲ ਨਹੀਂ ਹੈ ਨਹੀਂ ਨਹੀਂ ਹੈ ਇਹਦੇ ਤੁਸੀਂ ਦੇਖੋ ਨਾ ਮੈਂ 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 ਉਹੀ ਕਹਿ ਰਿਹਾ ਸਰਵੋ ਥੌਟਸ ਵੀ ਹੋ ਸਕਦੇ ਮੈਂ ਉਹੀ ਕਹਿ ਨਹੀਂ ਨਹੀਂ ਮੈਂ ਮੈਂ ਉਹੀ ਕਹਿ ਰਿਹਾ ਤੁਸੀਂ ਚੀਜ਼ ਨੂੰ ਤੁਸੀਂ ਯੂਆਰ ਜਰਨਲਿਸਟ ਤੁਸੀਂ ਚੀਜ਼ ਨੂੰ ਅ ਇੱਕ ਪਾਰਟਿਕੂਲਰ ਥੌਟ ਇਨਫਿਊਜ਼ ਕਰਨਾ ਹੈ ਲੇਕਿਨ ਇਦਾਂ ਵੀ ਨਹੀਂ ਲੱਗਣਾ ਚਾਹੀਦਾ ਹੈ ਕਿ ਤੁਸੀਂ ਇੱਕ ਤਰਫੇ ਹੋ ਤੁਸੀਂ 80% ਇੱਕ ਚੀਜ਼ ਕਹੀ ਤੇ 20% ਕੁਝ ਹੋਰ ਕਹਿੰਦੀ ਤੇ ਉਹ ਥੋੜਾ ਜਿਹਾ ਨਿਊਟਰਲ ਲੱਗਦਾ ਤੇ ਉਹ ਚੀਜ਼ ਰਹੀ ਹੈ ਜੀ ਇਹਦਾ ਕੋਈ ਨਾ ਵੀ ਹੈਗਾ ਨਾ ਬਾਕੀ ਹਾਂਜੀ ਜੇਦਾ ਕੋਈ ਪੁੱਛਦਾ ਵੀ ਹੈਗਾ ਜਿਹੜਾ ਕੋਰਸਿੰਗ ਦੇ ਰਿਹਾ ਹੋ ਸਕਦਾ ਜੀ ਹੋ ਸਕਦਾ ਇਟਸ ਮੈਟਰ ਆਫ ਇਨਵੈਸਟੀਗੇਸ਼ਨ ਜਦ ਕਿ ਸਰ ਤੁਸੀਂ ਕੇ 10 ਸਾਲ ਲਈ ਯੂਕੇ ਰਹਿ ਕੇ ਆਇਆ ਕਦੋਂ ਹੀ ਲਿਆ ਹੁੰਦਾ ਕਦੋਂ ਤੱਕ 2014 ਜਿੰਨੀ ਆਂਦਾ ਜੀ ਔਨ ਔਨਲਾਈਨ ਔਨਲਾਈਨ ਪੜਾ ਲਿਖਾਇਆ ਜੀ ਔਨਲਾਈਨ ਇਹ ਕੋਰਸਸ ਕਰਾਂਦਾ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਐਕਸਪਰਟ ਹੈ ਜੀ

ਕਿਸ ਤੋਂ ਆਪਾਂ ਨੂੰ ਸੋਸਾਇਟੀ ਨੂੰ ਆਪ ਪਪਨੇ ਸਿਟੀਜ਼ਨਸ ਨੂੰ ਪ੍ਰੋਟੈਕਟ ਕਰਨਾ ਹੈ ਸਰ ਇਹਦੀ ਕਲਾਸ ਗੁਰੰਦ ਸਿੰਘ ਜੀ ਕਈ ਵਾਰੀ ਇਹ ਦਲੀਲਾਂ ਮਾਰਦੀ